ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜੋ ਮੈਂ ਸਬਜ਼ੀ ਬਣਾਉਣ ਜਾ ਰਹੀ ਹਾਂ ਨਾ, ਇਹ ਮੇਰੀ ਤਾਂ ਬਹੁਤ ਫੇਵਰੇਟ ਆ, ਬਟ ਮੇਰੇ ਹਸਬੈਂਡ ਨੂੰ ਬਿਲਕੁਲ ਨਹੀਂ ਪਸੰਦ। ਬਟ ਫਿਰ ਵੀ ਅੱਜ ਮੈਂ ਬਹੁਤ ਦਿਨਾਂ ਬਾਅਦ ਮੈਂ ਕਿਹਾ ਚਲੋ ਤੁਹਾਨੂੰ ਮੈਂ ਕੁਛ ਹੋਰ ਬਣਾ ਦਾਂਗੀ, ਮੈਂ ਤਾਂ ਜੀ ਖਾਣੀ ਖਾਣੀ ਆ ਜੀ ਅੱਜ ਇਹ ਸਬਜ਼ੀ। ਜੀ ਮੈਂ ਬਣਾਉਣ ਜਾ ਰਹੀ ਹਾਂ ਆਲੂ ਗੋਭੀ ਦੀ ਸਬਜ਼ੀ। ਅਤੇ ਇਹਦੇ ਵਿੱਚ ਹੁਣ ਮੈਂ ਪਹਿਲਾਂ ਤੇਲ ਰੱਖਿਆ ਕੜਾਹੀ 'ਚ, ਜੀਰਾ ਪਾਇਆ, ਪਿਆਜ਼, ਅਦਰਕ ਅਤੇ ਥੋੜ੍ਹੇ ਜਿਹੜੇ ਡੰਠਲ ਹੁੰਦੇ ਨਾ ਗੋਭੀ ਦੇ, ਉਹ ਵੀ ਬਰੀਕ ਬਰੀਕ ਕੱਟ ਕੇ ਪਾਤੇ ਸੀਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਉਸ ਤੋਂ ਬਾਅਦ 'ਚ ਜੀ ਮੈਂ ਇੱਕ ਵੱਡਾ ਸਾਈਜ਼ ਦਾ ਟਮਾਟਰ ਕੱਟਿਆ ਦਿੱਤਾ, ਇਹਨੂੰ ਐਡ ਕੀਤਾ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਵਿੱਚ ਥੋੜ੍ਹੇ ਜਿਹੇ ਖੜੇ ਮਸਾਲੇ ਪਾਏ ਸੀ, ਹਰੀਆਂ ਮਿਰਚਾਂ ਪਾਈਆਂ ਸੀ ਥੋੜ੍ਹਾ। ਇਹ ਤੋਂ ਬਾਅਦ 'ਚ ਨਮਕ ਪਾਵਾਂਗੇ। ਨਮਕ ਪਾ ਕੇ ਉਹਦੇ ਬਾਅਦ 'ਚ ਲਾਲ ਮਿਰਚ ਪਾਊਡਰ, ਬੇਸਿਕ ਮਸਾਲੇ ਮਤਲਬ ਕਿ ਪਾਣੇ ਸਾਰੇ। ਕੁਛ ਜ਼ਿਆਦਾ ਆਪਾਂ ਸਪਾਈਸੀ ਨਹੀਂ ਬਣਾਉਣੀ, ਰੈਸਟੋਰੈਂਟ ਸਟਾਈਲ ਨਹੀਂ ਬਣਾ ਰਹੇ, ਸਿੰਪਲ ਘਰ ਵਿੱਚ ਜਿਵੇਂ ਆਪਾਂ ਬਣਾਉਂਦੇ ਉੱਦਾਂ ਬਣਾ ਰਹੀ ਹਾਂ ਸਬਜ਼ੀ ਮੈਂ। ਹਲਦੀ ਪਾਊਡਰ, ਗਰਮ ਮਸਾਲਾ, ਸੁੱਕਾ ਧਨੀਆ। ਸੁੱਕਾ ਧਨੀਆ ਤਾਂ ਮੈਨੂੰ ਇੰਨਾ ਪਸੰਦ ਆ ਨਾ ਸਬਜ਼ੀ 'ਚ, ਮੈਂ ਸਾਰੀਆਂ ਸਬਜ਼ੀਆਂ 'ਚ ਸੁੱਕਾ ਧਨੀਆ ਪਾ ਸਕਦੀ ਹਾਂ। ਅਤੇ ਜੀ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਆਲੂ। ਆਲੂਆਂ ਨੂੰ 5-7 ਮਿੰਟ ਲਈ ਆਪਾਂ ਇਕੱਲਿਆਂ ਨੂੰ ਭੁੰਨਾਂਗੇ, ਕਿਉਂਕਿ ਆਲੂ ਲੇਟ ਗਲਦੇ ਨੇ ਅਤੇ ਜੇ ਆਪਾਂ ਆਲੂ ਗੋਭੀ ਇਕੱਠੀ ਪਾ ਦਾਂਗੇ ਫਿਰ ਗੋਭੀ ਜਲਦੀ ਗਲ ਜੂਗੀ ਅਤੇ ਘੁਲ ਜੂਗੀ ਗੋਭੀ। ਇਸ ਕਰਕੇ ਆਪਾਂ ਆਲੂ ਪਹਿਲਾਂ ਪਾਵਾਂਗੇ। ਇਹਨਾਂ ਨੂੰ 5-7 ਮਿੰਟ ਭੁੰਨਣ ਤੋਂ ਬਾਅਦ 'ਚੋਂ ਥੋੜ੍ਹਾ ਵਿੱਚ ਪਾਣੀ ਪਾ ਲਵਾਂਗੇ ਤਾਂ ਜੋ ਥੋੜ੍ਹੇ ਜਿਹੇ ਆਲੂ ਆਪਣੇ ਗਲ ਜਾਣ। ਉਹਦੇ ਬਾਅਦ 'ਚੋਂ ਜੀ ਆਪਾਂ ਗੋਭੀ ਪਾਵਾਂਗੇ, ਫਿਰ ਇਹਨੂੰ ਮਿਕਸ ਕਰ ਲਾਂਗੇ। ਮੈਂ ਜੀ 15 ਤੋਂ 20 ਮਿੰਟ ਲਈ medium to slow, slow to medium flame 'ਚ ਰੱਖਿਆ ਸੀਗਾ ਅਤੇ ਇਹਦੇ ਬਾਅਦ 'ਚੋਂ ਮੈਂ ਇਹਨੂੰ ਢੱਕ ਕੇ ਰੱਖਤਾ ਸੀ। ਸਲੋ 'ਤੇ ਆਪੇ ਗੋਭੀ ਬਣੀ ਗਈ। ਇਹਨੂੰ ਜ਼ਿਆਦਾ ਹਿਲਾਉਣਾ ਨਹੀਂ ਹੁੰਦਾ ਵਾਰ-ਵਾਰ, ਨਹੀਂ ਤਾਂ ਘੁਲ ਜਾਂਦੀ ਆ। ਅਤੇ ਫਿਰ ਜੀ ਆਪਾਂ ਇਹਨੂੰ ਧਨੀਏ ਨਾਲ ਗਾਰਨਿਸ਼ ਕਰਾਂਗੇ। ਦੇਖੋ ਜੀ ਕਿੰਨੀ ਸੋਹਣੀ ਗੋਭੀ ਬਣ ਕੇ ਤਿਆਰ ਆ।